ਪੰਜਾਬ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਹੈ। ਸਾਡੇ ਭੈਣ ਭਰਾ ਨੇ, ਉਹ ਲੜਾਈ ਕਰਨਾ ਨਹੀਂ ਚਾਹੁੰਦੇ। ਜਿਹੜੇ ਦੂਸਰੇ ਪਾਸੇ ਦੇ ਸੀ, ਉਹ ਬਦਮਾਸ਼ੀ ਵਿਖਾਉਣਾ ਚਾਹੁੰਦੇ ਸੀ।
ਸਾਡੇ ਹੱਥ 'ਚ ਕੀ ਹੈਗਾ? ਪ੍ਰਸ਼ਾਸਨ ਹੈ, ਪ੍ਰਸ਼ਾਸਨ ਜੋ ਮਰਜ਼ੀ ਕਰ ਸਕਦਾ।
ਅਸੀਂ ਕਹਿੰਦੇ ਪਬਲਿਕ ਗੁੰਡੇ ਆ, ਇਹ ਨਜ਼ਰ ਆ ਰਿਹਾ ਪਬਲਿਕ ਗੁੰਡੇ ਆ ਜਾਂ ਤੁਹਾਡੇ ਆ ਸੇਵਾਦਾਰ ਗੁੰਡੇ ਆ?
ਕੀ ਕਹਿੰਦੇ ਹੋ?
ਸਰਕਾਰ ਨਹੀਂ ਆਈ, ਸਰਕਾਰ ਨਹੀਂ ਆਈ, ਇਹ ਵਪਾਰ ਕਰਦਾ ਪਿਆ ਵਪਾਰ।
ਅਸੀਂ ਇਹਨਾਂ ਨੂੰ ਇਹੀ ਮੰਗ ਕਰਦੇ ਹਾਂ ਵੀ ਜੇ ਤੁਹਾਡੇ ਕੋਲ ਕੋਈ ਸਟੇ ਆਰਡਰ ਨੂੰ ਤੋੜਨ ਦੀ ਕੋਈ ਕਾਗਜ਼ ਹੈਗਾ, ਕੋਈ ਸਬੂਤ ਹੈਗਾ, ਸਾਨੂੰ ਪੇਸ਼ ਕਰ ਦਿਓ।
ਪ੍ਰੂਫ ਦੇਣਾ, ਪ੍ਰੂਫ ਦੇਣਾ, ਪ੍ਰੂਫ ਦੇਣਾ, ਉਹ ਪ੍ਰੂਫ ਦੇਣਾ ਬਾਜੀ, ਮੈਂ ਡਰਦਾ ਨਹੀਂ, ਮੈਂ ਪ੍ਰੂਫ ਦੇਣਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਕੀ ਲੱਗਦਾ ਕਿਤੇ ਨਾ ਕਿਤੇ ਰਾਜਨੀਤੀ ਹੋ ਰਹੀ ਹੈ ਇਸ ਅ, ਅ, ਦੀਵਾਰ ਤੋੜਨ ਨੂੰ ਲੈ ਕੇ?
ਰਾਜਨੀਤੀ ਹੋ ਰਹੀ ਹੈ ਤੇ ਵਪਾਰੀ ਕੁਝ ਲੱਗੇ ਹੋਏ ਆ ਆਪਣੇ ਵਪਾਰ ਨੂੰ ਵਧਾਉਣ ਲਈ।
ਬੱਤੀ ਦਾ ਬਿੱਲ ਲੈ ਲਓ, ਸਾਡੀ ਜਾਨ ਛੱਡ ਦਿਓ, ਬੱਤੀ ਦਾ ਬਿੱਲ ਲੈ ਲਓ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ, ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਜੈਨ ਕਲੋਨੀ ਅਤੇ ਟਿੱਬਾ ਰੋਡ ਦਾ ਜਿਹੜਾ ਰਸਤਾ ਸੀਗਾ, ਉਸ ਰਸਤੇ ਨੂੰ ਲੈ ਕੇ ਜਿਹੜਾ ਅ, ਵਿਵਾਦ ਚੱਲ ਰਿਹਾ ਸੀਗਾ, ਉਹ ਅੱਜ ਵਿਵਾਦ ਹੋਰ ਭਖਦਾ ਨਜ਼ਰ ਆ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਦੀਵਾਰ ਸੀਗੀ ਉਹ ਉਹਨੂੰ ਤੋੜਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਜੇਸੀਬੀ ਮਸ਼ੀਨਾਂ ਵੀ ਇੱਧਰ ਆ ਚੁੱਕੀਆਂ ਨੇ ਤੇ ਲੋਕਾਂ ਦਾ ਜਿਹੜਾ ਹਜ਼ੂਮ ਵੀ ਹੈਗਾ ਆ, ਉਹ ਵੀ ਇੱਥੇ ਪੂਰਾ ਆ ਔਰ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਹੈਗੇ ਆ ਉਹ ਵੀ ਤੇ ਪੁਲਿਸ ਫੋਰਸ ਵੀ ਜਿਹੜੀ ਹੈਗੀ ਇੱਥੇ ਮੌਕੇ ਤੇ ਮੌਜੂਦ ਹੈ। ਤੇ ਜਿਹੜੀ ਦੀਵਾਰ ਜਿਹੜੀ ਕਾਫੀ ਸਮੇਂ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਸੀ, ਦੋ ਕਲੋਨੀਆਂ ਨੂੰ ਆਪਸ 'ਚ ਮਿਲਾਉਣ ਵਾਸਤੇ, ਉਹ ਜਿਹੜੀ ਦੀਵਾਰ ਹੈ ਉਹਨੂੰ ਅੱਜ ਤੋੜਿਆ ਜਾ ਰਿਹਾ ਹੈ ਤੇ ਨਾਲ ਭਾਰੀ ਪੁਲਿਸ ਫੋਰਸ ਵੀ ਇੱਥੇ ਮੌਜੂਦ ਹੈ, ਕਾਰਪੋਰੇਸ਼ਨ ਦੇ ਅਧਿਕਾਰੀ ਵੀ ਮੌਜੂਦ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਦੀਵਾਰ ਨੂੰ ਢਾਹਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਤੋੜੀਆਂ ਜਾ ਰਹੀਆਂ ਨੇ ਦੀਵਾਰਾਂ, ਕਿਉਂਕਿ ਇਹ ਜੇਸੀਬੀ ਮਸ਼ੀਨਾਂ ਦੇ ਨਾਲ ਜਿਹੜੀ ਦੀਵਾਰ ਤੋੜੀ ਜਾ ਰਹੀ ਹੈ। ਪੂਰੀ ਪ੍ਰਸ਼ਾਸਨ ਬਲ ਥਲ ਦੇ ਨਾਲ ਆਇਆ। ਪਿੱਛੇ ਵੀ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਜਿਹੜੇ ਲੋਕ ਇੱਥੇ ਮੌਕੇ ਤੇ ਮੌਜੂਦ ਨੇ, ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਵੀਡੀਓਗ੍ਰਾਫੀ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਨਾਲੋਂ ਨਾਲ ਜਿਹੜੀਆਂ ਤਸਵੀਰਾਂ ਵੀ ਕਾਰਪੋਰੇਸ਼ਨ ਦੇ ਅਧਿਕਾਰੀ ਲੈ ਰਹੇ ਨੇ, ਕਿਉਂਕਿ ਕਿਸੇ ਤਰ੍ਹਾਂ ਦੀ ਵੀ ਅਣਸੁਖਾਵੀਂ ਘਟਨਾ ਨਾ ਹੋਣ ਵਾਸਤੇ ਅ, ਨਾ ਹੋ ਜਾਵੇ, ਇਸ ਕਰਕੇ ਪੁਲਿਸ ਬਲ ਵੀ ਮੌਕੇ ਤੇ ਮੌਜੂਦ ਹੈਗਾ। ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੈਨ ਕਲੋਨੀ ਅਤੇ ਅ, ਭਾਗਿਆ ਜਿਹੜੇ ਹੋਮਸ ਨੇ, ਉਹਨਾਂ ਦੇ ਜਿਹੜੇ ਵਸਨੀਕ ਨੇ ਸਾਡੇ ਨਾਲ ਨੇ, ਕਿਉਂਕਿ ਅੱਜ ਜਿਹੜੀਆਂ ਜੇਸੀਬੀ ਦੇ ਨਾਲ ਦੀਵਾ- ਦੀਵਾਰਾਂ ਤੋੜੀਆਂ ਗਈਆਂ ਵਾ, ਦੀਵਾਰ ਇੱਕ ਜਿਹੜੀ ਅ, ਤੋੜੀ ਗਈ ਹੈ ਰਸਤਾ ਖੋਲ੍ਹਣ ਨੂੰ ਲੈ ਕੇ, ਔਰ ਕਈ ਸਮੇਂ ਕਾਫੀ ਸਮੇਂ ਤੋਂ ਜਿਹੜਾ ਇਹ ਵਿਵਾਦ ਚੱਲ ਰਿਹਾ ਸੀਗਾ ਤੇ ਅੱਜ ਦੇਖਦੇ ਹਾਂ ਵੀ ਹੁਣ ਕੀ ਕਾਰਵਾਈ ਹੋਈ ਤੇ ਕਾ- ਕਾਰਵਾਈ ਰੋਕ ਵੀ ਦਿੱਤੀ ਗਈ ਹੈ। ਸਰ, ਕੀ ਨਾਮ ਤੁਹਾਡਾ?
ਮੇਰਾ ਰਾਕੇਸ਼ ਅਗਰਵਾਲ ਜੀ।
ਅ, ਅਗਰਵਾਲ ਸਾਹਿਬ, ਇਹ ਜਿਹੜੀਆਂ ਦੀਵਾਰ ਤੋੜੀ ਗਈ ਸੀਗੀ ਉਹ ਹੁਣ ਅ, ਕੰਮ ਵਿੱਚ ਹੀ ਰੋਕ ਦਿੱਤਾ ਗਿਆ ਹੈ ਤੇ ਕੀ ਕਾਰਨ ਸੀਗਾ ਵੀ ਔਰ ਕਿਉਂ ਇਹ ਵਿਵਾਦ ਇੰਨੀ ਦੇਰ ਤੋਂ ਚੱਲ ਰਿਹਾ ਹੈ?
ਦੇਖੋ ਜੀ, ਉਹਨਾਂ ਦਾ ਇਹ ਕਹਿਣਾ ਹੈਗਾ ਕਿ ਅਸੀਂ ਇਸ ਰਸਤੇ ਨੂੰ ਅੱਗੇ ਚੰਡੀਗੜ੍ਹ ਰੋਡ ਨਾਲ ਮਿਲਾਵਾਂਗੇ।
ਕਿਸ ਹੱਦ ਤੱਕ ਇਹ ਸੱਚਾਈ ਹੈ, ਇਹ ਤਾਂ ਗੋਡ ਨੋਜ਼ ਜਾਂ ਪ੍ਰਸ਼ਾਸਨ ਜਾਣਦਾ। ਅਸੀਂ ਤਾਂ ਇਹ ਕਿਹਾ ਸੀ ਕਿ ਸਾਡੇ ਕੋਲ ਸਟੇ ਆਰਡਰ ਹੈਗੇ ਨੇ। ਲਾਸਟ ਟਾਈਮ ਵੀ ਜਦ ਤੋੜਨ ਆਏ ਸੀਗੇ, ਇਹ ਜਦ ਸਟੇ ਆਰਡਰ ਦਿਖਾਏ ਸੀ, ਸਾਰੇ ਹੌਲੀ ਹੌਲੀ ਖਿਸਕ ਗਏ ਸੀਗੇ, ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਨਹੀਂ ਰੁਕਿਆ ਸੀ। ਅੱਜ ਵੀ ਇਹਨਾਂ ਨੇ ਸਵੇਰੇ ਸਾਨੂੰ ਖਬਰ ਮਿਲੀ ਕਿ ਆ ਰਹੇ ਨੇ। ਅਸੀਂ ਸਵੇਰੇ ਆਏ ਨੇ, ਇੱਥੇ ਬਾਹਰ ਜਿਹੜੀ ਗੱਡੀਆਂ ਖੜੀਆਂ ਸੀ, ਪੁਲਿਸ ਦੀ ਗੱਡੀ ਖੜੀ ਸੀ, ਰੈਪਿਡ ਫੋਰਸ ਦੀ ਦੋ ਗੱਡੀਆਂ ਖੜੀਆਂ ਸੀ, ਟਿੱਪਰ ਖੜੇ ਸੀ, ਜੇਸੀਬੀ ਖੜੇ ਸੀ। ਉਹ ਬਾਹਰ ਹੌਲੀ ਹੌਲੀ ਚਲੇ ਗਏ ਉੱਥੋਂ। ਉਸ ਤੋਂ ਬਾਅਦ ਇਹਨਾਂ ਇੱਧਰੋਂ ਆ ਕੇ ਪ੍ਰਸ਼ਾਸਨ ਨੇ ਕਾਰਵਾਈ ਸ਼ੁਰੂ ਕਰਤੀ ਹੈ, ਹੁਣ ਦੀਵਾਰ ਤੋੜੀ ਹੈ। ਅਸੀਂ ਇਹਨਾਂ ਨੂੰ ਇਹੀ ਮੰਗ ਕਰਦੇ ਹਾਂ ਵੀ ਜੇ ਤੁਹਾਡੇ ਕੋਲ ਕੋਈ ਸਟੇ ਆਰਡਰ ਨੂੰ ਤੋੜਨ ਦੀ ਕੋਈ ਕਾਗਜ਼ ਹੈਗਾ, ਕੋਈ ਸਬੂਤ ਹੈਗਾ, ਸਾਨੂੰ ਪੇਸ਼ ਕਰ ਦਿਓ, ਫਿਰ ਅਸੀਂ ਤੁਹਾਡੇ ਨਾਲ ਖੜੇ ਹਾਂ।
ਸਰ, ਤੁਹਾਡੇ ਕੋਲ ਸਟੇ ਆਰਡਰ ਹੈਗਾ?
ਸਾਡੇ ਕੋਲ ਸਟੇ ਆਰਡਰ ਹੈਗਾ ਜੀ,
ਸਰ, ਜੇ ਸਟੇ ਆਰਡਰ ਫਿਰ ਇਹਨਾਂ ਨੂੰ ਵੀ ਕਾਪੀਆਂ ਗਈਆਂ ਹੋਣਗੀਆਂ, ਤੇ ਜੇ ਇਹਨਾਂ ਕੋਲ ਕਾਪੀਆਂ ਗਈਆਂ ਤੇ ਫਿਰ ਤਾਂ ਇਹ ਤੋੜ ਨਹੀਂ ਸਕਦੇ, ਫਿਰ ਇਹ ਕਿੱਦਾਂ ਤੋੜ ਰਹੇ ਨੇ?
ਬਿਲਕੁਲ ਕਾਪੀ ਹੈ। ਦੇਖੋ ਜੀ, ਇਹੀ ਤਾਂ ਸਵਾਲ ਹੈ, ਇਹੀ ਤਾਂ ਸਵਾਲ ਹੈ ਵੀ ਜੇ ਸਟੇ ਆਰਡਰ ਹੈਗਾ ਉਸ ਤੋਂ ਬਾਵਜੂਦ ਕਿੱਦਾਂ ਕਾਰਵਾਈ ਹੋ ਰਹੀ ਹੈ, ਇਹੀ ਤਾਂ ਸਵਾਲ ਹੈ ਇੱਕ।
ਹੁਣ ਕਾਰਵਾਈ ਰੋਕੀ ਗਈ ਹੈ ਜਾਂ ਕੀ ਹੋਇਆ, ਜਾਂ ਇਹ ਕਿਸ ਤਰ੍ਹਾਂ ਹੁਣ ਥੋੜ੍ਹੇ ਜਿਹਾ ਇਹ ਰੁਕੇ ਹੋਏ ਨੇ?
ਦੇਖੋ ਜੀ, ਸਾਡੇ ਜਿਹੜੇ ਮੇਨ ਨੁਮਾਇੰਦੇ ਨੇ ਉਹ ਗਏ ਹੋਏ ਨੇ, ਉਹ ਡੀਸੀ ਆਫਿਸ ਵਗੈਰਾ ਗਏ ਹੋਏ ਨੇ, ਉਹ ਉੱਥੇ ਜਾ ਕੇ ਗੱਲਬਾਤ ਕਰ ਰਹੇ ਨੇ, ਉਸ ਤੋਂ ਬਾਅਦ ਹੀ ਸ਼ਾਇਦ ਇਹ ਕਾਰਵਾਈ ਰੁਕੀ ਹੈ।
ਕਿੱਥੇ ਗਏ ਨੇ?
ਹਾਂ, ਤੇ ਹੁਣ ਦੇਖੋ ਅੱਗੇ ਹੁਣ ਕੀ ਇਹਦਾ ਰਿਜ਼ਲਟ ਨਿਕਲਦਾ, ਇਹ ਤਾਂ ਹੁਣ ਉਹੀ ਆ ਕੇ ਦੱਸਣਗੇ ਜੀ।
ਤੇ ਜੇ ਹੁਣ ਮੰਨ ਲਓ ਵੀ ਜੇ ਇਹ ਤੋੜ ਦਿੰਦੇ ਨੇ ਦੀਵਾਰ, ਤੇ ਫਿਰ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਦੇਖੋ ਜੀ, ਫਿਰ ਅਸੀਂ ਤਾਂ ਸਾਡੇ ਹੱਥ 'ਚ ਕੀ ਹੈਗਾ, ਪ੍ਰਸ਼ਾਸਨ ਹੈ, ਪ੍ਰਸ਼ਾਸਨ ਜੋ ਮਰਜ਼ੀ ਕਰ ਸਕਦਾ।
ਬੋਲੇ ਸੋ ਨਿਹਾਲ।
ਆਮ ਆਦਮੀ ਪਾਰਟੀ ਦੇ ਤੁਸੀਂ ਗੱਲ ਕਹਿ ਰਹੇ ਸੀ, ਹੁਣ ਨਾਰੇ ਲਗਾ ਰਹੇ ਸੀ, ਉਹਨਾਂ ਦੇ ਖਿਲਾਫ ਲਗਾ ਰਹੇ ਸੀਗੇ, ਤੇ ਵਜ੍ਹਾ ਕੀ ਰਹੀ?
ਇਹ ਗੱਲ ਤੁਹਾਡੇ ਮੂੰਹ ਚ ਆਵਾਜ਼ ਨਹੀਂ ਹੈਗੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਮੁਰਦਾਬਾਦ।
ਪੰਜਾਬ ਸਰਕਾਰ, ਪੰਜਾਬ
ਸਾਡਾ ਸਾਡਾ ਇਹ ਹੈਗਾ ਜੀ, ਅਸੀਂ ਨਾਅਰੇ ਲਗਾ ਰਹੇ ਸੀਗੇ, ਅਸੀਂ ਆਮ ਆਦਮੀ ਪਾਰਟੀ ਜਿਤਾਇਆ ਸੀਗਾ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਰੇ ਬੋਲੋ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਅਸੀਂ ਉਹਨਾਂ ਨੂੰ ਜਦੋਂ ਇਹਨਾਂ ਕਾਰਵਾਈ ਕੀਤੀ ਸੀ, ਦੋ ਦਿਨ ਪਹਿਲਾਂ ਸਾਡੀ ਕਲੋਨੀ ਜਾਗਰਣ ਸੀਗਾ। ਜਦੋਂ ਸਾਡੇ ਦੋ ਦਿਨ ਪਹਿਲੇ ਸਾਡੀ ਕਲੋਨੀ ਜਾਗਰਣ ਸੀਗਾ, ਅਸੀਂ ਭੋਲਾ ਸਾਹਿਬ ਨੂੰ ਬੁਲਾਇਆ ਸੀਗਾ, ਅਸੀਂ ਉਹਨਾਂ ਉੱਥੇ ਜੋਤ ਪ੍ਰਜਵਲਿਤ ਕਰਾਈ ਸੀਗੀ। ਅਸੀਂ ਉਹਨਾਂ ਨੂੰ ਬੜਾ ਮਾਣ ਸਤਿਕਾਰ ਦਿੰਦੇ ਹਾਂ, ਬਟ ਜਦ ਇਹ ਹੁੰਦਾ ਘੱਟੋ ਘੱਟ ਸਾਡੇ ਨਾਲ ਬੈਠਣ ਤਾਂ ਸਹੀ, ਕਲੋਨੀ ਦੇ ਬੰਦਿਆਂ ਨੂੰ, ਨੁਮਾਇੰਦਿਆਂ ਨੂੰ, ਵਸਿੰਦਿਆਂ ਨੂੰ ਕੋਲ ਇਕੱਠਾ ਕਰਕੇ ਦੱਸਣ ਤਾਂ ਸਹੀ ਵੀ ਆਹ ਤੁਹਾਨੂੰ ਬੈਨੀਫਿਟ ਹੈ, ਆਹ ਦਾ ਨੁਕਸਾਨ ਹੈ।
ਤੁਸੀਂ ਜਦੋਂ ਇੱਥੇ ਜਗ੍ਹਾ ਲਿੱਤੀ ਸੀਗੀ, ਕੋਠੀਆਂ ਬਣਾਈਆਂ ਸੀ ਸਾਰਿਆਂ ਨੇ, ਤਕਰੀਬਨ ਕੀ ਸੋਚ ਕੇ ਬਣਾਈਆਂ ਸੀ ਵੀ ਸੁਸਾਇਟੀ ਵਿੱਚ ਰਵਾਂਗੇ?
ਅਸੀਂ ਇਹੀ ਸੋਚ ਕੇ ਬਣਾਈ ਸੁਸਾਇਟੀ ਰਵਾਂਗੇ ਜੀ, ਇੱਕ ਗੇਟਡ ਕਲੋਨੀ ਹੈ, ਸਾਡੇ ਬੱਚੇ ਸੇਫ ਹੈ, ਛੋਟੇ ਛੋਟੇ ਬੱਚੇ ਕਲੋਨੀ ਦੇ, ਜਿੱਦਾਂ ਮਰਜ਼ੀ ਘੁੰਮ ਸਕਦੇ ਆ, ਬਾਹਰ ਗੇਟਮੈਨ ਬੈਠਾ ਹੈ, ਕੋਈ ਬੱਚੇ ਨੂੰ ਕੋਈ ਡਰ ਨਹੀਂ ਹੈ, ਕੋਈ ਸਾਨੂੰ ਡਰ ਨਹੀਂ ਹੈ, ਲੇਡੀਜ਼ ਆਰਾਮ ਨਾਲ ਬੈਠ ਸਕਦੀਆਂ। ਹੁਣ ਜੇ ਇੱਥੇ ਖੁੱਲ੍ਹ ਜਾਏਗਾ ਤੇ ਸਾਰਾ ਆਵਾਜਾਈ ਮੇਨ ਰੋਡ ਬਣ ਜਾਏਗੀ। ਉਸ ਤੋਂ ਬਾਅਦ ਸਾਡੀ ਕਲੋਨੀ ਦੇਖੋ, ਤੁਸੀਂ ਘਰ ਦੇਖ ਸਕਦੇ ਹੋ, ਬਿਲਕੁਲ ਨਾਲ ਨਾਲ ਹੈ, ਕਿੰਨਾ ਕੁ ਸੇਫ ਹੈ। ਸਾਡੀ ਸੇਫਟੀ ਖਤਮ ਹੋ ਜਾਏਗੀ। ਸਾਡਾ ਮੇਨ ਮੁੱਦਾ ਇਹ ਹੈ ਕਿ ਸਾਡੀ ਸੇਫਟੀ ਖਤਮ ਹੋ ਜਾਏਗੀ।
ਚਲੋ ਹੁਣ ਤੁਹਾਡੇ ਜਿਹੜੇ ਉੱਪਰਲੇ ਜਿਹੜੇ ਤੁਹਾਡੇ ਹਮਾਇਤੀ ਨੇ, ਉਹ ਸਾਰੇ ਡੀਸੀ ਸਾਹਿਬ ਦਫ਼ਤਰ ਗਏ ਹੋਏ ਨੇ ਉਹਨਾਂ ਨੂੰ ਮਿਲਣ ਵਾਸਤੇ, ਤੇ ਵੀ ਕੀ ਹੱਲ ਨਿਕਲੂਗਾ? ਕੋਈ ਉਮੀਦ ਹੈ ਵੀ ਇਹਦਾ ਹੱਲ ਨਿਕਲ ਸਕਦਾ?
ਦੇਖੋ ਜੀ, ਪੂਰੀ ਉਮੀਦ ਹੈ ਸਾਨੂੰ, ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਵਿਧਾਇਕ ਸਾਹਿਬ ਜਾਂ ਸਾਡੇ ਜਿਹੜੇ ਐਮਪੀ ਸਾਹਿਬ ਹੈ ਜਾਂ ਬਾਕੀ ਵੀ ਜਿੰਨੇ ਬੰਦੇ ਆ, ਸਾਡੀ ਗੱਲ ਸੁਣਨਗੇ, ਸਾਡਾ ਕੋਈ ਹੱਲ ਕਰਨਗੇ।
ਠੀਕ ਹੈ ਜੀ। ਸੋ ਇਹਨਾਂ ਦਾ ਕਹਿਣਾ ਹੈ ਵੀ ਇਹਨਾਂ ਦੇ ਜਿਹੜੇ ਹੋਰ ਜਿਹੜੇ ਕਮੇਟੀ ਦੇ ਜਿਹੜੇ ਨੁਮਾਇੰਦੇ ਹੈਗੇ ਨੇ, ਉਹ ਡੀਸੀ ਦਫ਼ਤਰ ਗਏ ਹੋਏ ਨੇ, ਡੀਸੀ ਸਾਹਿਬ ਨਾਲ ਗੱਲਬਾਤ ਕਰਨ ਵਾਸਤੇ ਗਏ ਹੋਏ ਨੇ ਤਾਂ ਜੋ ਇਹ ਕਾਰਵਾਈ ਨੂੰ ਰੋਕਿਆ ਜਾ ਸਕੇ, ਕਿਉਂਕਿ ਜਿਹੜੀ ਦੁਪਹਿਰ ਦੀ ਚੱਲ ਰਹੀ ਕਾਰਵਾਈ ਦੇ ਵਿੱਚ ਕਾਫੀ ਪੁਲਿਸ ਭਾਰੀ ਪੁਲਿਸ ਫੋਰਸ ਵੀ ਇੱਥੇ ਲਿਆਂਦੀ ਗਈ ਸੀਗੀ, ਜੇਸੀਬੀ ਮਸ਼ੀਨਾਂ ਵੀ ਲਿਆਂਦੀ ਗਈਆਂ ਸੀ ਤੇ ਹੋਰ ਵੀ ਜਿਹੜੀਆਂ ਇਹ ਜਿਹੜੀਆਂ ਇੱਥੇ ਅਫਸਰ ਜਿਹੜੇ ਪਹੁੰਚੇ ਸੀ ਮੌਕੇ ਦੇ ਉੱਤੇ। ਪਰ ਹੁਣ ਜਿਹੜੀ ਕਾਰਵਾਈ ਉਹ ਰੋਕ ਦਿੱਤੀ ਗਈ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਡੀਸੀ ਸਾਹਿਬ ਨਾਲ ਉਹਨਾਂ ਦੀ ਮੀਟਿੰਗ ਹੋ ਰਹੀ ਹੈ। ਹੁਣ ਮੀਟਿੰਗ ਤੋਂ ਬਾਅਦ ਕੀ ਫੈਸਲਾ ਹੋਏਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਇਹ ਨਹੀਂ ਟੁੱਟੇਗੀ।
ਕੀ ਕਹਿਣਾ ਚਾਹੁੰਦੇ ਹੋ ਜੋ ਕਾਰਵਾਈ ਹੋ ਰਹੀ ਹੈ?
ਮੈਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜੋ ਸਾਡੇ ਨਾਲ ਹੋਇਆ ਗਲਤ ਹੋਇਆ ਹੈ।
ਜੋ ਸਾਡੀ ਕਲੋਨੀ 'ਚ ਹੋਇਆ ਗਲਤ ਹੋਇਆ, ਇਹ ਇਹਨਾਂ ਨੂੰ ਕਰਨਾ ਨਹੀਂ ਸੀ ਚਾਹੀਦਾ। ਪੰਜਾਬ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਹੈ। ਸਾਡੇ ਸਾਡੇ ਸਾਡੀ ਜਿਹੜੀ ਕਲੋਨੀ ਵਾਲੇ ਜਿੰਨੇ ਵੀ ਸਾਡੇ ਭੈਣ ਭਰਾ ਨੇ, ਉਹ ਲੜਾਈ ਕਰਨਾ ਨਹੀਂ ਚਾਹੁੰਦੇ। ਜਿਹੜੇ ਦੂਸਰੇ ਪਾਸੇ ਦੇ ਸੀ, ਉਹ ਬਦਮਾਸ਼ੀ ਵਿਖਾਉਣਾ ਚਾਹੁੰਦੇ ਸੀ। ਇਸ ਕਰਕੇ ਸਾਡੀ ਭਲਮਾਨਸੀ ਦਾ ਇਹਨਾਂ ਫਾਇਦਾ ਸ- ਉਠਾਇਆ ਹੈ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਨਹੀਂ ਰਹੇਗੀ, ਨਹੀਂ ਰਹੇਗੀ ਪੰਜਾਬ ਸਰਕਾਰ ਨਹੀਂ ਰਹੇਗੀ, ਨਹੀਂ ਰਹੇਗੀ।
ਬੱਤੀ ਦਾ ਬਿੱਲ ਲੈ ਲਓ, ਸਾਡੀ ਜਾਨ ਛੱਡ ਦਿਓ, ਬੱਤੀ ਦਾ ਬਿੱਲ ਲੈ ਲਓ, ਸਾਨੂੰ ਬੱਤੀ ਫ੍ਰੀ ਨਹੀਂ ਚਾਹੀਦੀ।
ਸਾਥ ਦਿਓ ਨਾਲ।
ਬ- ਤੁਸੀਂ ਪੂਰੀ ਗੱਲ ਦੱਸੋ ਜੀ ਆਣ ਕੇ, ਤੁਸੀਂ ਕੀ ਕਹਿੰਦੇ ਹੋ ਬੱਤੀ ਦਾ?
ਇਹ ਇਹ ਸਰਕਾਰ ਨਹੀਂ ਆਈ, ਸਰਕਾਰ ਨਹੀਂ ਆਈ, ਇਹ ਵਪਾਰ ਕਰਦਾ ਪਿਆ ਵਪਾਰ।
ਇਹ ਤਮਾਸ਼ ਵੀ ਆਏ ਆ, ਇਹ ਤਮਾਸ਼ ਇਹ ਭਲੇ ਮਾਨਸਾ
ਅਸਲ ਗੱਲ ਕੋਈ ਨਹੀਂ ਦੱਸਦਾ ਪਿਆ ਕਿ ਗੱਲ ਹੈ ਕੀ ਹੈ। ਹਰ ਕੋਈ ਡਰਿਆ ਆ, ਪ੍ਰੈਸ ਰਿਪੋਰਟਰ ਵੀ ਡਰਿਆ ਆ, ਪਬਲਿਕ ਵੀ ਡਰੀ ਹੋਈ ਆ।
ਇਹ ਭਲੇ ਮਾ ਭਲੇ ਮਾਨਸਾ ਨਾਲ ਧੱਕਾ ਕੀਤਾ, ਸਾਰੀ ਸਾਰੀ ਜਨਤਾ ਨਾਲ ਸਾਡੇ ਨਾਲ ਧੱਕਾ ਕੀਤਾ।
ਐਦਾਂ ਦੇ ਨੁਮਾਇੰਦੇ ਨੇ, ਐਦਾਂ ਦੇ ਨੁਮਾਇੰਦੇ ਨੇ। ਅਸੀਂ ਕਹਿੰਦੇ ਆ ਕਿ ਅਸੀਂ ਕਹਿੰਦੇ ਪਬਲਿਕ ਗੁੰਡੇ ਆ, ਇਹ ਨਜ਼ਰ ਆ ਰਿਹਾ ਪਬਲਿਕ ਗੁੰਡੇ ਆ ਜਾਂ ਜਾਂ ਤੁਹਾਡੇ ਆ ਸੇਵਾਦਾਰ ਗੁੰਡੇ ਆ, ਸਭ ਕੁਝ ਨਜ਼ਰ ਆ ਰਿਹਾ।
ਅਸੀਂ ਕਹਿੰਦੇ ਉਧਰ ਸਵੇਰ ਦੇ ਨਹੀਂ, ਉਧਰ ਵੀ ਸਵੇਰ
ਬਾਊ ਜੀ, ਤੁਹਾਨੂੰ ਸਭ ਕੁਝ ਪਤਾ ਜੀ। ਤੁਹਾਨੂੰ ਤੁਸੀਂ ਮੇਰੇ ਨਾਲ ਬਹਿਸੋ ਨਾ, ਤੁਹਾਡੇ ਸਾਹਮਣੇ ਮੈਂ ਐਦਾਂ ਦੀਆਂ ਉਦਾਹਰਨਾਂ ਦੇ ਸਕਦਾ। ਮੇਰੀ ਗੱਲ ਸੁਣੋ, ਮੈਂ ਮੈਂ ਐਦਾਂ ਦੀਆਂ ਉਦਾਹਰਨਾਂ ਦੇ ਸਕਦਾ, ਮੈਂ ਐਦਾਂ ਮੈਂ ਐਲੀਗੇਸ਼ਨ ਮੈਂ ਔਰ ਪ੍ਰੂਫ ਦੇਣਾ, ਪ੍ਰੂਫ ਦੇਣਾ, ਪ੍ਰੂਫ ਦੇਣਾ, ਉਹ ਪ੍ਰੂਫ ਦੇਣਾ ਬਾਜੀ, ਮੈਂ ਡਰਦਾ ਨਹੀਂ, ਮੈਂ ਪ੍ਰੂਫ ਦੇਣਾ।
ਸਰ, ਤੁਹਾਡੇ ਕਲੋਨੀ ਵਾਲੇ ਤੁਹਾਡੇ ਕਲੋਨੀ ਵਾਲੇ ਵੀ ਬੋਲਣ ਨੂੰ ਤਿਆਰ ਨਹੀਂ।
ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਹੈ। ਮੈਂ ਕਹਿੰਦਾ ਮੇਰੇ ਕੋਲ ਜਵਾਬ ਲਓ, ਮੈਂ ਜਵਾਬ ਦੇਣਾ।
ਸਰ, ਤੁਹਾਡੇ ਕਲੋਨੀ ਵਾਲੇ ਹੀ ਬੋਲਣ ਨੂੰ ਤਿਆਰ ਨਹੀਂ ਹੈ।
ਸੁਣ ਲਓ, ਸੁਣ ਲਓ, ਤੁਹਾਨੂੰ ਪਹਿਲਾਂ ਵੀ ਪਤਾ ਕੀ ਹੋਇਆ ਉਧਰ ਛੋਨੀ ਮੱਲੇ ਵਾਲੀ ਸਾਈਡ, ਉੱਥੇ ਵੀ ਤੁਹਾਡੇ ਪੱਤਰਕਾਰ ਭਾਈ ਸੀ ਨਾ, ਇੱਥੇ ਵੀ ਪੱਤਰਕਾਰ ਭਾਈ ਹੈ ਨਾ।
ਉਹਨਾਂ ਨੂੰ ਛੱਡੋ, ਤੁਹਾਡੇ ਕਲੋਨੀ ਵਾਲੇ ਨਹੀਂ ਬੋਲਣ ਨੂੰ ਤਿਆਰ।
ਤੁਹਾਨੂੰ ਸਭ ਕੁਝ ਨਜ਼ਰ ਆ ਰਿਹਾ, ਤੁਹਾਨੂੰ ਸਭ ਕੁਝ ਨਜ਼ਰ ਆ ਰਿਹਾ।
ਅਸੀਂ ਤਾਂ ਤੁਹਾਡੇ ਹੱਥ ਖੜੇ ਆ।
ਤੁਸੀਂ ਤੁਸੀਂ ਅਸਲ ਦੱਸੋ ਨਾ, ਤੁਸੀਂ ਅਸਲ ਦੱਸੋ, ਤੁਸੀਂ ਮੁੱਦੇ ਵਾਲੀ ਗੱਲ ਪੁੱਛੋ।
ਅਸੀਂ ਸਰ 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 ਅਸੀਂ ਤਾਂ ਤੁਹਾਡੀ ਖਾਤਰ ਖੜੇ ਆ।
ਕਿਸੇ ਤੁਸੀਂ ਤੁਸੀਂ ਇੰਨੀ ਦੇਰ ਦੇ ਇੱਥੇ ਆਏ ਹੋ, ਮੈਂ ਮੈਂ ਕਹਿੰਦਾ ਮੈਂ ਕਹਿੰਦਾ ਤੁਹਾਨੂੰ ਦੋ ਘੰਟੇ ਹੋਇਆ ਇਹਨੂੰ, ਤੁਹਾਨੂੰ ਇੱਕ ਮਿੰਟ ਪਹਿਲਾਂ ਸੁਣਨ ਦਾ ਮੈਦਾ ਵੀ ਰੱਖੋ, ਸੁਣੋ ਸੁਣਨ ਦਾ ਮੈਦਾ ਵੀ ਰੱਖੋ ਭਾਈ।
ਸਾਡਾ ਤੁਹਾਡੇ ਬੰਦੇ ਕੋਈ ਨਹੀਂ ਬੋਲਣ ਨੂੰ ਤਿਆਰ ਜੀ। ਤੁਸੀਂ ਤੁਹਾਡਾ ਬੰਦਾ ਕੋਈ ਸੁਣਨ ਨੂੰ ਇੱਥੇ ਆਉਣ ਨੂੰ ਨਹੀਂ ਤਿਆਰ।
ਜਵਾਬ ਲੈ ਲਓ, ਜਵਾਬ ਲੈਣਾ ਜੇ ਜਾਂ ਸਵਾਲ ਕਰਨਾ ਜੇ?
ਕਲੋਨੀ ਦੇ ਵਿੱਚ ਸਿਰਫ ਅਸੀਂ ਸਾਡਾ ਕਹਿਣ ਦਾ ਬੋਲੋ ਬੋਲੋ, ਹਾਂ ਬੋਲੋ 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 ਉਹ ਬੋਲੋ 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 ਬੋਲੋ।
ਜਵਾਬ ਲੈਣਾ ਜੇ, ਜਵਾਬ ਲੈਣਾ ਜੇ, ਜਵਾਬ ਲੈਣਾ ਜੇ, ਜਵਾਬ ਲੈਣਾ ਜੇ, ਜਵਾਬ ਲੈਣਾ ਜਾਂ ਤੁਸੀਂ ਆਪੇ ਹੀ ਸਵਾਲ ਜਵਾਬ ਕਰੀ ਜਾਣੇ ਆ? ਕਿਸੇ ਪੁਲਿਸ ਵਾਲੇ ਨੂੰ ਤੁਸੀਂ ਪੁੱਛਿਆ?
ਅਸੀਂ
ਮੈਂ ਤਾਂ ਨਹੀਂ ਦੇਖਿਆ, ਮੈਂ ਦੋ ਘੰਟੇ ਤੁਹਾਨੂੰ ਦੇਖਦਾ ਹੀ ਪਿਆ। ਮੈਂ ਦੇਖਿਆ, ਮੈਂ ਦੇਖਿਆ, ਕਿਸੇ ਨੂੰ
ਅਸੀਂ
ਅਸੀਂ ਜਨਾਬ ਸਾਡਾ ਲਾਈਵ ਸਾਡਾ ਲਾਈਵ
ਪੁੱਛਿਆ? ਬਾਈ, ਅਸੀਂ ਉਹਨਾਂ ਦੇ ਹੱਥ ਡੰਡੇ ਸੀ, ਉਹਨਾਂ ਨਾਲ ਲੜ ਸਕਦੇ ਆਪਾਂ? ਲੜ ਸਕਦੇ ਆ?
ਇਹ
ਤੁਸੀਂ ਪੁੱਛ ਸਕਦੇ ਹੋ, ਤੁਸੀਂ ਪੁੱਛਿਆ ਨਹੀਂ। ਤੁਸੀਂ ਪੁੱਛ ਸਕਦੇ, ਤੁਸੀਂ ਪੁੱਛਿਆ ਨਹੀਂ ਨਾ, ਤੁਸੀਂ ਨਹੀਂ ਪੁੱਛਿਆ।
ਜਨਾਬ, ਤੁਸੀਂ ਪ੍ਰੋਟੈਸਟ ਤੁਸੀਂ ਪ੍ਰੋਟੈਸਟ ਤੁਸੀਂ ਪ੍ਰੋਟੈਸਟ ਕਰੋਗੇ, ਅਸੀਂ ਸਵਾਲ ਕੁਐਸਚਨ ਪੁੱਟ ਅਪ ਕਰਾਂਗੇ।
ਮੈਂ ਕਿਹਾ ਬਾਈ ਨਾ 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 ਨਾ, ਪਬਲਿਕ ਡਰਦੀ ਆ, ਪਰ ਤੁਹਾਨੂੰ ਡਰਨਾ ਨਹੀਂ ਚਾਹੀਦਾ, ਤੁਹਾਨੂੰ ਡਰਨਾ ਨਹੀਂ ਚਾਹੀਦਾ।
ਬਿਲਕੁਲ ਜੀ, ਪਬਲਿਕ ਡਰਦੀ ਹੋ ਸਕਦੀ, ਅਸੀਂ ਨਹੀਂ ਡਰਦੇ। ਬਿਲਕੁਲ ਨਹੀਂ ਜੀ, ਅਸੀਂ ਨਹੀਂ ਅਸੀਂ ਨਹੀਂ।
ਨਾ ਨਾ।
ਅ, ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤੇ ਟਿੱਬਾ ਰੋਡ ਵਾਲੇ ਪਾਸੋਂ ਵੀ ਜਿਹੜੇ ਲੋਕ ਖੜੇ ਨੇ, ਇਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਅ, ਜਿਹੜੇ ਨੁਮਾਇੰਦੇ ਖੜੇ ਨੇ, ਤੇ ਉਹਨਾਂ ਦਾ ਵੀ ਅਸੀਂ ਸੁਣਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ ਹੈ। ਸਰ, ਜਿਹੜੀ ਅੱਜ ਕਾਰਵਾਈ ਹੋ ਰਹੀ ਸੀਗੀ ਇੱਥੇ ਦੀਵਾਰ ਤੋੜਨ ਦੀ, ਤੇ ਕੀ ਹੁਣ ਕਾਰਵਾਈ ਹੋਈ ਹੈ ਤੇ ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਜਿਹੜੀ ਇਹ ਕਾਰਵਾਈ ਹੈ, ਇਹ ਲੋਕ ਹਿੱਤ ਦੇ ਵਿੱਚ ਕਾਰਵਾਈ ਹੋ ਰਹੀ ਹੈ ਔਰ ਅ, ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ ਵੀ ਇਹ ਜਿਹੜੇ ਇੱਧਰ ਦੇ ਲੋਕ ਹੈ ਔਰ ਇੱਧਰ ਦੇ ਵੀ ਜਿਹੜੇ ਲੋਕ ਹੈ, ਕੁਝ ਸ਼ਰਾਰਤੀ ਤੱਤਵ ਯਾਨੀ ਕਿ ਵਿੱਚ ਹੋ ਸਕਦੇ ਆ ਜਿਹੜੇ ਮਤਲਬ ਕਿ ਰੋਲਾ ਪਾ ਰਹੇ ਆ, ਨਹੀਂ ਤਾਂ ਕਲੋਨੀ ਦੇ ਅੱਸੀ ਪਰਸੈਂਟ ਲੋਕ ਇਹੀ ਚਾਹੁੰਦੇ ਆ ਵੀ ਇਹ ਰਸਤਾ ਖੁੱਲ ਜਾਵੇ।
ਕੀ ਲੱਗਦਾ ਕਿਤੇ ਨਾ ਕਿਤੇ ਰਾਜਨੀਤੀ ਹੋ ਰਹੀ ਹੈ ਇਸ ਅ, ਅ, ਦੀਵਾਰ ਤੋੜਨ ਨੂੰ ਲੈ ਕੇ?
ਰਾਜਨੀਤੀ ਹੋ ਰਹੀ ਹੈ ਤੇ ਵਪਾਰੀ ਕੁਝ ਲੱਗੇ ਹੋਏ ਆ ਆਪਣੇ ਵਪਾਰ ਨੂੰ ਵਧਾਉਣ ਲਈ, ਤੇ ਇਸ ਕਰਕੇ ਯਾਨੀ ਕਿ ਉਹ ਭੜਕਾਉਂਦੇ, ਭੜਕਾਊ ਭਾਸ਼ਣ ਦੇ ਰਹੇ। ਕੋਈ ਰਾਜਨੀਤਿਕ ਨੇਤਾ ਜਿਹੜੇ ਉਹਨਾਂ ਦੇ ਵਪਾਰ ਦਾ ਹਿੱਸਾ ਵਾ ਤੇ ਉਹ ਲੱਗੇ ਹੋਏ ਆ, ਇਹਦੇ 'ਚ ਹੋਰ ਕੁਝ ਨਹੀਂ ਹੈ। ਕਿਉਂਕਿ ਪਬਲਿਕ ਤੁਸੀਂ ਦੇਖ ਲਓ, ਬੀਸੀਐਮ ਸਕੂਲ ਦੇ ਇਹਨਾਂ ਦੇ ਬੱਚੇ ਪੜ੍ਹਦੇ ਆ ਔਰ ਜਦੋਂ ਵੀ ਇਹ ਇੱਥੋਂ ਬਾਇਆ ਜੋਧੇਵਾਲ ਬਸਤੀ ਹੋ ਕੇ ਜਾਂਦੇ ਆ ਤੇ ਤਕਰੀਬਨ ਪੰਤਾਲੀ ਮਿੰਟ ਜੋਧੇਵਾਲ ਬਸਤੀ ਜਾਮ 'ਚ ਫਸਦੇ ਆ ਔਰ ਆਪਣਾ ਕੰਮਕਾਰ ਛੱਡ ਕੇ ਬੱਚਿਆਂ ਨੂੰ ਲੈ ਕੇ ਆਉਂਦੇ, ਡੇਢ ਘੰਟਾ ਲੱਗਦਾ ਔਰ ਇੱਥੋਂ ਸਿਰਫ ਪੰਦਰਾਂ ਮਿੰਟ ਦਾ ਰਸਤਾ ਹੈ ਬੀਸੀਐਮ ਦਾ। ਜੇ ਆਪਾਂ ਸਿਹਤ ਦੀ ਗੱਲ ਕਰੀਏ ਤੇ ਇੱਥੇ ਜਿਹੜੇ ਬਿਮਾਰ ਲੋਕ ਨੇ, ਜਿਨ੍ਹਾਂ ਦਾ ਇਲਾਜ ਫੋਰਟੀ ਤੋਂ ਚੱਲ ਰਿਹਾ, ਤੇ ਜੇ ਐਮਰਜੈਂਸੀ ਦੇ ਵਿੱਚ ਉਹ ਹਸਪੀਟਲ ਜਾਣਾ ਚਾਹਣ ਤੇ ਜੋਧੇਵਾਲ ਬਸਤੀ ਯਾਨੀ ਕਿ ਪੰਤਾਲੀ ਮਿੰਟ, ਡੇਢ ਘੰਟਾ ਆਪਣਾ ਖਰਾਬ ਕਰਕੇ ਉਸ ਤੋਂ ਬਾਅਦ ਹਸਪੀਟਲ ਪਹੁੰਚਣਗੇ ਔਰ ਇੱਥੋਂ ਸਿਰਫ ਰਸਤਾ ਇਹ ਵੀਹ ਕੁ ਮਿੰਟ ਦਾ ਹੈ ਫੋਰਟੀ ਦਾ। ਤੇ ਕਿਤੇ ਨਾ ਕਿਤੇ ਆਮ ਲੋਕ ਨੂੰ, ਆਮ ਪਬਲਿਕ ਨੂੰ, ਆਮ ਦੇ ਲ- ਲੋਕਾਂ ਦੇ ਹਿੱਤ ਦੇ ਵਿੱਚ ਇਹ ਕੰਮ ਹੋ ਰਿਹਾ ਔਰ ਲੋਕ ਖੁਸ਼ ਨੇ ਇਸ ਆਰਡਰ ਤੋਂ।
ਤੇ ਹੁਣ ਅੱਜ ਦੀਵਾਰ ਤੋੜਨ ਦਾ ਕੰਮ ਚੱਲ ਰਿਹਾ ਸੀਗਾ, ਜੇਸੀਬੀ ਮਸ਼ੀਨਾਂ ਵੀ ਆਈਆਂ ਸੀ, ਭਾਰੀ ਪੁਲਿਸ ਫੋਰਸ ਵੀ ਆਈ ਸੀਗੀ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੰਗਾਈਆਂ ਗਈਆਂ ਸੀਗੀਆਂ, ਤੇ ਫਿਰ ਹੁਣ ਕਾਰਵਾਈ ਕਿੱਥੇ ਕੁ ਤੱਕ ਪਹੁੰਚੀ ਹੈ?
ਨਹੀਂ, ਕਾਰਵਾਈ ਹੋਏਗੀ ਕਿਉਂਕਿ ਉਹ ਦੀਵਾਰ ਯਾਨੀ ਕਿ ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਥੋੜ੍ਹਾ ਜਿਹਾ ਕੰਮ ਰਹਿ ਗਿਆ ਉਹਦਾ ਔਰ ਉਹ ਕੰਮ ਮੁਕੰਮਲ ਹੋਏਗਾ ਪੂਰਾ, ਯਾਨੀ ਕਿ ਕੰਮ ਮੁਕੰਮਲ ਕਰਾ ਕੇ ਹੀ ਪ੍ਰਸ਼ਾਸਨ ਉੱਥੋਂ ਜਾਊਗਾ।
ਤੇ ਹੁਣ ਕਾਫੀ ਲੋਕ ਵੀ ਇੱਥੇ ਇਕੱਠੇ ਹੋਏ ਆ ਕਿ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਸੱਦਿਆ ਗਿਆ, ਹੋ ਸਕਦਾ ਵੀ ਇੱਥੇ ਕੁਝ ਅਨਸੁਖਾਵੀ ਘਟਨਾ ਘਟਨਾ ਹੋ ਸਕਦੀ ਹੈ?
ਨਹੀਂ, ਕੋਈ ਇੱਦਾਂ ਦੀ ਘਟਨਾ ਨਹੀਂ ਹੋਏਗੀ ਕਿਉਂਕਿ ਲੋਕ ਸ- ਨਾਲ ਨੇ, ਥੋੜ੍ਹੇ ਚੰਦ ਲੋਕ ਸ਼ਰਾਰਤੀ ਤੱਤਵ ਨੇ ਤੇ ਪ੍ਰਸ਼ਾਸਨ ਦੇ ਵਿਰੁੱਧ ਜੇ ਕੁਝ ਇਹੋ ਜਿਹਾ ਕਰਨਗੇ ਤੇ ਪ੍ਰਸ਼ਾਸਨ ਆਪਣੀ ਕਾਰਵਾਈ ਕਰੂਗਾ। ਜਿਹੜੀ ਬਣਦੀ ਕਾਰਵਾਈ ਹੈ, ਪ੍ਰਸ਼ਾਸਨ ਨੇ ਉਹ ਆਪਣੀ ਬਣਦੀ ਕਾਰਵਾਈ ਕਰਨੀ।
ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।